Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ। ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ।
How much is the temperature? Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ।
ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ।
ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ, ਤਿੰਨ ਚਾਰ ਵਾਰੀ ਆਪਣੇ ਸਕੇ ਪਿਓ ਨੂੰ ਐਂ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ ਨੇ।
Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ। ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ।
How much is the temperature? Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ।
ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ।
ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ, ਤਿੰਨ ਚਾਰ ਵਾਰੀ ਆਪਣੇ ਸਕੇ ਪਿਓ ਨੂੰ ਐਂ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ ਨੇ।
Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ। ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ।
How much is the temperature? Sir, it's 42 degree. Oh my God, it's too hot.
ਹੁਣ 42 ਹੈ। ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ।
ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ।
ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ, ਤਿੰਨ ਚਾਰ ਵਾਰੀ ਆਪਣੇ ਸਕੇ ਪਿਓ ਨੂੰ ਐਂ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ।